ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਦਾ ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ, ਬਾਈ ਗੋਪੀ ਕੋਲੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆਂਗੇ। ਦੋ ਜਾਨਵਰ ਦਿਖਾਵਾਂਗੇ, ਇੱਕ ਝੋਟੀ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਉਹ ਬਾਈ ਦੀ ਲਈ ਵੀ ਆ, ਤੇ ਜਿਹੜੀ ਬੈੜ ਆ ਯਾਰ ਸ਼ਹਿਰ ਸੂਈ ਵੀ ਇਧਰਲੇ ਪਸ਼ੂ ਪਸ਼ੂ ਘਰ ਦੇ ਹੁੰਦੇ, ਉਹ ਬਾਈ ਦੀ ਘਰ ਦੀ ਆ। ਗੱਲਬਾਤ ਕਰਾਵਾਂਗੇ ਸਾਰੀ, ਸੂਈਆਂ ਸਵਾਈਆਂ ਦੋਨੇ, ਕਿੰਨਾ ਕੁ ਬੋਲਾ ਬੈੜ ਥੱਲੇ ਤੇ ਕਿੰਨਾ ਕੁ ਬੋਲਾ ਝੋਟੀ ਥੱਲੇ, ਸਾਰੀ ਗੱਲਬਾਤ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬੂਟਿਆ। ਹਾਂ ਹਾਂ ਵਧੀਆ ਬੂਟਿਆ। ਹੋਰ ਨੱਬੇ ਚਾਰ ਸੌ ਦਸ ਬਾਈ, ਉਨਤਾਲੀ ਤਿੰਨ ਸੌ ਬਾਰਾਂ ਬਾਰਾਂ ਪਿੰਡ ਦੁੱਲੇ ਵਾਲਾ ਆ ਗਿਆ ਬਾਈ, ਜ਼ਿਲ੍ਹਾ ਆਪਣਾ ਬਠਿੰਡਾ ਆ ਗਿਆ ਬਾਈ, ਰਾਮਪੁਰਾ ਫੂਲ ਆ ਗਈ ਬਾਈ।
ਪਹਿਲਾਂ ਤਾਂ ਨੰਬਰ ਬੋਲ ਵੀਰ। ਉਨਤਾਲੀ ਤਿੰਨ ਸੌ ਬਾਰਾਂ, ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਰਾਮਪੁਰਾ ਫੂਲ, ਤੇ ਨੇੜੇ ਆਪਣੇ ਵੱਡਾ ਪਿੰਡ ਭਾਈ ਰੂਪਾ, ਤੇ ਇੱਧਰ ਬਰਨਾਲੇ ਦਾ ਆ ਗਿਆ ਜੰਗੀਆਣਾ।
ਹਾਂਜੀ, ਭਾਈ ਰੂਪਾ ਤੇ ਜੰਗੀਆਣਾ ਆ ਗਿਆ।
ਤੇ ਵਧੀਆ ਹੁਣ ਫਿਰ ਇੱਕ ਅੱਧਾ ਲਈ ਜਾਣੇ, ਵਧੀਆ ਚੱਲੀ ਜਾਂਦਾ।
ਹਾਂ ਹਾਂ ਬਾਈ, ਪੂਰਾ ਵਧੀਆ ਚੱਲਦਾ ਬੂਟਾ।
ਓਕੇ ਜੀ। ਤੇ ਅੱਜ ਫਿਰ ਦੋ ਦਿਖਾ ਰਹੇ ਆ, ਇੱਕ ਬੈੜ ਘਰ ਦੀ ਹੈ ਨਾ।
ਦੋ ਦਿਖਾ ਦਾਂਗੇ ਬਾਈ। ਹਾਂ, ਇੱਕ ਘਰ ਦੀ ਬਹਿੜ ਆ ਉਹ ਆ, ਮੱਝ ਆਪਣੀ ਖਰੀਦ ਆ।
ਹੂੰ ਬੈੜ ਲਾਸਟ ਤੇ ਦਿਖਾਵਾਂਗੇ, ਚੰਗੀ ਐਰ ਸ਼ਹਿਰ ਬੈੜ ਆ ਗਈ ਜੀ। ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਵੀਰ, ਕਿਹੜਾ ਸੂਆ ਸੂਈ ਆ ਇਹ?
ਇਹ ਬਾਈ ਦੂਜਾ ਸੂਆ ਸੂਈ ਆ ਬੂਟਾ, ਮਗਰ ਇਹਦੇ ਕੱਟਾ ਆ ਗਿਆ, ਪੰਜ ਦਿਨਾਂ ਦੀ ਸੂਈ ਵੀ ਆ, ਨਾਲ ਨਾੜੂਗਾ ਵੀ ਹੈਗਾ ਕੱਟੇ ਦੇ।
ਮਗਰ ਕੀ ਆ ਗਿਆ ਜੀ? ਹੂੰ ਹੈਗਾ ਹੈਗਾ ਦਿਸੀ ਜਾਂਦਾ।
ਹਾਂ,
ਤੇ ਪੰਜ ਦਿਨਾਂ ਦੀ ਸੂਈ, ਕਿੰਨਾ ਬੋਲਾ ਰੈਡੀ ਆ ਬਾਈ?
ਅੱਜ ਬਾਈ ਦਸ ਕਿਲੋ ਆਪਾਂ ਵਾਲੇ ਨੂੰ ਨੌ ਕਿਲੋ ਕਹਿ ਕੇ ਦੇਵਾਂਗੇ।
ਤੇ ਕਿੰਨਾ ਕੁ ਫਿਰ ਪਹਿਲੇ ਸੂਏ ਦਾ ਦੁੱਧ ਦੱਸਿਆ ਦਾ
ਪਹਿਲੇ ਸੂਏ ਦਾ ਬਾਈ ਉਹਨਾਂ ਦਾ ਬਾਰਾਂ ਸਾਢੇ ਬਾਰਾਂ ਲੀਟਰ ਦੁੱਧ ਕਿਹਾ ਵਾ।
ਐ ਕਿ ਫਿਰ ਕਿੱਥੋਂ ਤੱਕ ਜਾ ਵੜੂਗੀ?
ਐਤਕੀ ਬਾਈ ਜਾਣ ਦਾ ਤਾਂ ਹੱਕ ਆ, ਤੇਰਾਂ ਚੌਦਾਂ ਦਾ ਜਾਣ ਦਾ ਹੱਕ ਹੀ ਆ।
ਓਕੇ, ਖੋਲੋ ਫਿਰ ਇਹ ਤੋਰਾ ਕਰਾ ਕੇ ਚੈੱਕ। ਚੰਗੀ ਬਿਊਟੀ ਚ ਆ ਗਈ ਜੀ, ਚੰਗੀ ਕੁਆਲਿਟੀ ਚ ਆ ਗਈ। ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ, ਕੱਲੀ ਕੱਲੀ ਦੀ ਤੁਸੀਂ ਜਾਣਕਾਰੀ ਲੈ ਕੇ ਫਿਰ ਤੁਸੀਂ ਸੌਦਾ ਕਰਨਾ ਜੀ। ਆਹ ਦੇਖੋ, ਚਾਰ ਵੀ ਵਾਲ ਪੂਛ ਦੇ ਵਿੱਚ ਝੋਟੀ ਦੇ ਚਿੱਟੇ ਨਹੀਂ, ਚੰਗੀਆਂ ਚੋਂ ਆ ਗਈ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਆ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਕੱਦ ਘਾਟ ਐਕਸਟਰਾ ਪਿਓਰ ਮੋਹਰਾ ਚ। ਥਣ ਲੇਵਾ ਤੁਹਾਨੂੰ ਨੇੜੇ ਤੋਂ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ ਤੇ ਫਿੱਟ ਫਾਟ ਹਵਾਨੇ ਦੀ, ਕੰਪੈਕਟ ਹਵਾਨੇ ਦੀ ਆਪਾਂ ਇਹਨੂੰ ਕਹਿ ਸਕਦੇ ਹਾਂ। ਧਾਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ ਇੱਕ ਜਾਨਵਰ ਦੀਆਂ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ ਸੁਥਰੀ। ਲਾ ਲਓ ਫਿਰ ਵੀਰ ਗੋਪੀ ਬੱਚਾ ਇਹਦੇ ਤੇ। ਸੋ ਵੀਰੋ ਝੋਟੀ ਉਤਰੇ ਥਣਾਂ ਤੇ ਆਪਾਂ ਕੈਮਰਾ ਮਾਰ ਦਿਆਂਗੇ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਤੇ ਸਪੇਸ ਤੇ ਲੱਗਿਆ, ਕੱਲਾ ਕੱਲਾ ਥਣ ਆ ਜੀ। ਕੱਦ ਕਾਠ ਐਕਸਟਰਾ ਹੈਗਾ ਝੋਟੀ ਦਾ, ਕੱਦ ਕਾਠ ਦੀ ਕੋਈ ਕਮੀ ਨਹੀਂ। ਧਾਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ ਜੀ। ਬਾਕੀ ਰੇਟ ਵੀ ਬਾਈ ਤੋਂ ਪੁੱਛ ਕੇ ਆਪਾਂ ਦੱਸ ਦਿਆਂਗੇ। ਥਣਾ ਥੁਣਾ ਦੀ ਪੂਰੀ ਸਾਫ ਆ, ਬਾਕੀ ਸੀਲ ਸਾਊ ਪੂਰੀ ਫੁੱਲ ਆ। ਲੱਤ ਪਿੱਛੇ ਨੂੰ ਕਰਾ ਲਓ ਵੀਰ। ਓਕੇ ਜੀ, ਮਾਰ ਦੀ ਧਾਰਾਂ। ਪਸਮਾ ਪਸਮੂ ਦਾ ਬਾਹਲਾ ਵਧੀਆ ਹਨਾ ਵੀਰੇ, ਚਵਾਈ ਜੂਈ ਹਨਾ।
ਬਹੁਤ ਵਧੀਆ ਵੀਰੇ ਯਾਰ, ਗੰਨੇ ਵਰਗੀ ਆ ਧਾਰ ਵੀ।
ਹੂੰ ਆਹ ਦੇਖੋ ਜੀ, ਮਗਰਲੇ ਦੇ ਮਾਰ ਦੇ ਗੋਪੀ।
ਆ ਮਗਰਲੇ ਥਣਾਂ ਦੀ ਧਾਰ ਆ ਜੀ। ਓਕੇ ਬਾਈ,
ਠੀਕ ਹੈ ਬੂਟਾ।
ਠੀਕ ਆ ਜੀ, ਓਕੇ ਆ ਜਮਾ। ਧਾਰਾਂ ਧੁਰਾਂ ਦਾ ਤਾਂ ਕੋਈ ਚੱਕਰ ਹੀ ਨਹੀਂ। ਤੇ ਬਾਕੀ ਦਾ
ਅਗਲਾ ਯਾਰ ਦੋ ਟਾਈਮ ਆਪਣੇ ਕੋਲ ਚੋ ਕੇ ਲੈ ਕੇ ਜਾਵੇ ਬੂਟਿਆ।
ਓਕੇ, ਬਾਕੀ ਸ਼ੋਅ ਕੁਆਲਿਟੀ ਝੋਟੀ ਹੈ ਨਾ, ਸੋਹਣੀ ਸੁਨੱਖੀ ਬਹੁਤ ਜ਼ਿਆਦਾ।
ਹਾਂ ਪੂਰੀ ਮੈਂ ਮੋਹਰਾ ਚ ਆ ਗਈ ਪਿਓਰ ਚ।
ਹਾਂਜੀ, ਬਸ ਕਰ ਵੀਰੇ। ਤੇ ਗੋਪੀ ਵੀਰੇ ਕਿੰਨੇ ਪੈਸੇ ਇਹਦੇ?
ਬਾਈ ਇੱਕ ਪੰਤਾਲੀ ਦੀ ਆਪਣੀ ਮੰਗਦੇ ਆ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਮੰਗਦੇ ਆ ਤੇ ਮਾਨਦਾਨ ਵਿੱਚ ਹੋਊਗਾ।
ਹਾਂਜੀ, ਮਾਨਦਾਨ ਕਰ ਦਾਂਗੇ ਬਾਈ ਵਿੱਚੋਂ।
ਓਕੇ ਜੀ।
ਹਾਂਜੀ,
ਜਿਹੜੀ ਬਾਈ ਬੈੜ ਦੇਖੀ ਨੇ, ਘਰ ਦੀ ਤੇਰੀ ਬੈੜ ਆ ਜਿਹੜੀ,
ਇਹ ਬਾਈ ਦੂਜਾ ਸੂਆ ਬੂਟੇ ਸੂਈ ਵੀ ਆਪਣੇ ਕੋਲੇ।
ਤੇ ਕਿੰਨਾ ਕੁ ਦੁੱਧ ਕੱਢਿਆ ਫਿਰ ਪਹਿਲਾਂ?
ਇਹਦੇ ਪਹਿਲੇ ਸੂਏ ਦਾ ਇਹਦਾ ਬਾਈ ਤੇਈ ਲੀਟਰ ਦੁੱਧ ਕੱਢਿਆ ਵਾ।
ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ ਇਹਨੂੰ ਪੰਜਵਾਂ ਦਿਨ, ਉਹ ਨਾਲ ਹੀ ਨਾੜਗਾ ਬੱਸੀ ਦੇ।
ਤੇ ਮਗਰ ਸਾਹੀਵਾਲ ਦੀ ਆ ਗਈ ਹੈ ਨਾ ਬੱਚੀ।
ਸਾਹੀਵਾਲ ਦੀ ਬੱਸੀ ਆ ਗਈ, ਅਠਾਰਾਂ ਕਿਲੋ ਬੋਲਾ ਹੁਣ ਰੈਡੀ ਇਹਦਾ।
ਹੂੰ ਬਾਈ ਨੂੰ ਸਾਹੀਵਾਲ ਦਾ ਸ਼ੌਂਕ ਸੀ, ਉਹਦਾ ਕਰਕੇ ਸਾਹੀਵਾਲ ਦਾ ਟੀਕਾ ਭਰਾਤਾ ਤੇ ਆਪ ਆ ਗਈ ਐਰ ਸ਼ਹਿਰ। ਖੋਲੋ ਜੀ ਇਹਨੂੰ। ਕਿੰਨਾ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਬਾਈ ਐਤਕੀ?
ਬੂਟੇ ਐਤਕੀ ਇਹਨੂੰ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਜਾਣਾ ਚਾਹੀਦਾ।
ਪਿਛਲੀ ਵਾਰ ਵਧੀਆ ਦੁੱਧ ਕੱਢੀ ਗਈ ਆ।
ਹਾਂ, ਪਿਛਲੀ ਵਾਰ ਬਾਈ ਤੇਈ ਲੀਟਰ ਦਾ ਦੁੱਧ ਖੁੱਲਾ ਦਿੱਤਾ ਪਿਆ ਭਲੂਣ ਝੋਟੀ ਦਾ, ਚੌਦਾਂ ਕਿਲੋ ਤੋਂ ਡਰਾਈ ਕਰੀ ਆ ਇਹ।
ਓਕੇ ਜੀ, ਹਾਂ ਓਕੇ ਜੀ। ਤੇ ਥਣ ਭਾਂਡਾ ਬੜਾ ਸਾਫ਼ ਹਨਾ, ਲੇਵੇ ਲੂਵੇ ਦੀ ਪੂਰੀ ਸਾਫ਼ ਸੁਥਰੀ।
ਹਾਂ
ਮੋੜ ਲਿਓ ਜੀ ਬੰਦ। ਧਾਰਾਂ ਧੁਰਾਂ ਦੀ ਇੱਕ ਨੰਬਰ ਆ ਚਾਰ ਚਫੇਰੇ।
ਮੈਂ ਕਿਹਾ ਬਾਈ ਇੱਕ ਨੰਬਰ ਆ ਧਾਰਾਂ ਧੂਰਾਂ ਦੀ।
ਓਕੇ ਜੀ, ਧਾਰਾਂ ਧੁਰਾਂ ਦੀ ਪੂਰੀ ਪ੍ਰੋਪਰ ਚਵਾਈ ਆ ਬਾਈ ਕਹਿੰਦਾ। ਤੇ ਬਾਕੀ ਦਾ ਮਗਰ ਇਹਦੇ ਬੱਚੀ ਵੀ ਨਾੜੂਆ ਨੂੜੂਆ ਤੁਹਾਨੂੰ ਕਰਾ ਦਈਏ ਚੈੱਕ, ਨਾਲ ਹੀ ਆ। ਆਹ ਦੇਖੋ ਜੀ ਬੱਚੀ ਦੇਖੋ, ਸਾਹੀਵਾਲ ਦੀ ਬੱਚੀ ਆ ਗਈ ਮਗਰ, ਬੈੜ ਆ ਗਈ ਯਾਰ ਸ਼ਹਿਰ। ਸੂਆ ਬਾਈ ਦਾ ਕਹਿਣਾ ਦੂਜਾ, ਪਹਿਲਾ ਸੂਆ ਕਹਿੰਦਾ ਆਪਣੀ ਚੋਈ ਵੀ ਆ। ਬਾਈ ਕੀ ਡਿਮਾਂਡ ਆ ਗੋਪੀ ਦੀ?
ਇਹ ਬਾਈ ਪਚਾਸੀ ਹਜ਼ਾਰ ਬੂਟਾ ਮੰਗਦੇ ਆ, ਮਾਨ ਤਾਨ ਕਰ ਦਾਂਗੇ ਬਾਈ।
ਮਾਨਦਾਨ ਹੋ ਜੂ ਮੌਕੇ ਤੇ। ਤੇ ਬਾਕੀ ਆ ਦੁੱਧ ਇਹਨੇ ਦੇਣੇ ਦੇਣਾ। ਹੁਣ ਬੌਲਾ ਕਿੰਨਾ ਬਾਈ?
ਹੁਣ ਬਾਈ ਇਹਦੇ ਥੱਲੇ ਅਠਾਰਾਂ ਕਿਲੋ ਬੋਲਾ ਰੈਡੀ ਆ, ਜਿਹੜਾ ਮਰਜ਼ੀ ਮਿਣ ਕੇ ਲੈ ਜੇ ਪੰਜ ਦਿਨਾਂ ਦੀ ਸੂਈ ਥੱਲੇ।
ਜਿਹੜਾ ਮਰਜ਼ੀ ਮਿਣ ਕੇ ਲੈ ਜੇ। ਓਕੇ ਯਾਰ, ਫਿਰ ਤਾਂ ਠੀਕ ਆ ਹਨਾ ਜਮਾ। ਤੇ ਮੁੱਲ ਇਹਦਾ ਪਚਾਸੀ ਤੇ ਝੋਟੀ ਦਾ ਆ ਗਿਆ ਇੱਕ ਲੱਖ ਤੇ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੰਬਰ ਬਾਈ ਗੋਪੀ ਫੇਰ ਬੋਲੀ।
ਨੱਬੇ ਚਾਰ ਸੌ ਦਸ ਬਾਈ ਉਨਤਾਲੀ ਤਿੰਨ ਸੌ ਬਾਰਾਂ।
ਉਨਤਾਲੀ ਤਿੰਨ ਸੌ ਬਾਰਾਂ। ਧੰਨਵਾਦ ਜੀ।